ਜਲੰਧਰ ਸ਼ਹਿਰ ਦੇ ਪ੍ਰਸਿੱਧ ਬਸਤੀ ਅੱਡਾ ਚੌਂਕ ਦਾ ਨਾਮ ਬਦਲ ਕੇ ਹੁਣ ਪ੍ਰਭੂ ਰਤਨਾਕਰ ਜੀ ਮਹਾਰਾਜ ਚੌਂਕ ਰੱਖਿਆ ਗਿਆ। ਨਗਰ ਨਿਗਮ ਜਲੰਧਰ ਦੇ ਵੱਲੋਂ ਇਸ ਦਾ ਸਰਕਾਰੀ ਐਲਾਨ ਕਰਦਿਆਂ ਹੋਇਆਂ ਨਵਾਂ ਬੋਰਡ ਲਗਾਇਆ ਗਿਆ ਅਤੇ ਚੌਂਕ ਨੂੰ ਸੁੰਦਰ ਤਰੀਕੇ ਦੇ ਨਾਲ ਸਜਾਇਆ ਗਿਆ। ਬੀਤੇ ਦਿਨੀ ਇਸ ਚੌਂਕ ਦਾ ਉਦਘਾਟਨ ਕੀਤਾ ਗਿਆ ਤੇ ਇਸ ਦੌਰਾਨ ਸ਼ਰਧਾਲੂਆਂ ਦੀ ਵੱਡੀ ਗਿਣਤੀ ਦੇ ਵਿੱਚ ਮੌਜੂਦਗੀ ਰਹੀ, ਜਿਨ੍ਹਾਂ ਨੇ ਪ੍ਰਭੂ ਰਤਨਾਕਰ ਜੀ ਦੇ ਚਰਨਾਂ ਦੇ ਵਿੱਚ ਨਤਮਸਤਕ ਹੋ ਕੇ ਫੁੱਲਾਂ ਦੀਆਂ ਮਾਲਾਵਾਂ ਅਰਪਿਤ ਕੀਤੀਆਂ। ਸੰਗਤਾਂ ਨੇ ਖੁਸ਼ੀ ਦੇ ਵਿੱਚ ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਜੈਕਾਰੇ ਲਾਏ। ਪ੍ਰਭੂ ਰਤਨਾਕਰ ਜੀ ਮਹਾਰਾਜ ਕੀ ਜੈ ਦੇ ਨਾਰੇ ਇਸ ਮੌਕੇ ਗੂੰਜੇ ਗਏ ਤੇ ਉਦਘਾਟਨ ਸਮਾਗਮ ਦੌਰਾਨ ਸੰਤ ਬਾਬਾ ਪ੍ਰਗਟਨਾਥ ਜੀ, ਮੇਅਰ ਵਨੀਤ ਧਿਰ, ਸਾਬਕਾ ਵਿਧਾਇਕ ਰਜਿੰਦਰ ਬੇਰੀ, ਸੈਂਟਰਲ ਹਲਕਾ ਇੰਚਾਰਜ ਨਿਤਿਨ ਕੋਹਲੀ, ਭਗਵਾਨ ਵਾਲਮੀਕੀ ਉਤਸਵ ਕਮੇਟੀ ਦੇ ਪ੍ਰਧਾਨ ਵਿਪਨ ਸੱਭਰਵਾਲ, ਭਗਵਾਨ ਵਾਲਮੀਕੀ ਸ਼ਕਤੀ ਕ੍ਰਾਂਤੀ ਸੈਨਾ ਦੇ ਪ੍ਰਧਾਨ ਰਾਜੀਵ ਗੋਰਾ ਤੇ ਕਈ ਹੋਰ ਧਾਰਮਿਕ ਤੇ ਸਮਾਜਿਕ ਆਗੂ ਮੌਜੂਦ ਰਹੇ। ਸਾਰੇ ਆਗੂਆਂ ਨੇ ਪ੍ਰਭੂ ਰਤਨਾਕਰ ਜੀ ਚੌਂਕ ਤੇ ਫੁੱਲਾਂ ਦੀਆਂ ਮਾਲਾਵਾਂ ਚੜਾ ਕੇ ਉਹਨਾਂ ਨੂੰ ਸ਼ਰਧਾਂਜਲੀ ਭੇਟ ਕੀਤੀ। ਇਸ ਮੌਕੇ ਭਗਵਾਨ ਵਾਲਮੀਕੀ ਉਤਸਵ ਕਮੇਟੀ ਦੇ ਪ੍ਰਧਾਨ ਵਿਪਨ ਸੱਭਰਵਾਲ ਨੇ ਆਖਿਆ ਕਿ ਪ੍ਰਭੂ ਰਤਨਾਕਰ ਜੀ ਮਹਾਰਾਜ ਨੇ ਆਪਣੇ ਜੀਵਨ ਦੇ ਨਾਲ ਇਹ ਸਾਬਤ ਕੀਤਾ ਕਿ ਮਨੁੱਖ ਜੇ ਭਗਵਾਨ ਦੀ ਸ਼ਰਨ ਵਿੱਚ ਆ ਜਾਵੇ ਤਾਂ ਉਸ ਦੀ ਜੀਵਨ ਦਿਸ਼ਾ ਹੀ ਬਦਲ ਸਕਦੀ ਹੈ। ਉਹਨਾਂ ਆਖਿਆ ਕਿ ਚੌਂਕ ਦਾ ਇਹ ਨਵਾਂ ਨਾਮ ਸਿਰਫ ਇੱਕ ਤਖਤੀ ਨਹੀਂ, ਬਲਕਿ ਸਮਾਜ ਵਾਸਤੇ ਪ੍ਰੇਰਣਾ ਦਾ ਪ੍ਰਤੀਕ ਹੈ। ਇਹ ਚੌਂਕ ਜਲੰਧਰ ਦੀ ਧਾਰਮਿਕ ਤੇ ਆਤਮਿਕ ਵਿਰਾਸਤ ਦਾ ਪ੍ਰਤੀਕ ਬਣੇਗਾ ਤੇ ਉਹਨਾਂ ਆਖਿਆ ਕਿ ਜਲੰਧਰ ਹਮੇਸ਼ਾ ਸੰਤਾਂ, ਮਹਾਤਮਾ ਤੇ ਨਾਲ ਦੀ ਨਾਲ ਧਾਰਮਿਕ ਪੁਰਖਾਂ ਦਾ ਆਦਰ ਕਰਨ ਵਾਲਾ ਸ਼ਹਿਰ ਰਿਹਾ ਹੈ। ਵਿਪਨ ਸੱਭਰਵਾਲ ਨੇ ਆਖਿਆ ਕਿ ਚੌਂਕ ਦਾ ਨਾਂ ਬਦਲਣਾ ਸਮਾਜ ਵਾਸਤੇ ਮਾਣ ਦੀ ਗੱਲ ਹੈ, ਕਿਉਂਕਿ ਪ੍ਰਭੂ ਰਤਨਾਕਰ ਜੀ ਮਹਾਰਾਜ ਦੀ ਸਿੱਖਿਆ ਹਰ ਮਨੁੱਖ ਨੂੰ ਨੇਕੀ, ਸੱਚਾਈ ਤੇ ਦਇਆ ਦੇ ਰਾਹ ਤੇ ਤੁਰਨ ਦੇ ਵਾਸਤੇ ਪ੍ਰੇਰਿਤ ਕਰਦੀ ਹੈ। ਬਾਬਾ ਪ੍ਰਗਟਨਾਥ ਜੀ ਨੇ ਅਰਦਾਸ ਕਰਕੇ ਸਮਾਗਮ ਨੂੰ ਸਮਾਪਤ ਕੀਤਾ ਤੇ ਸਾਰੇ ਆਗੂਆਂ ਦਾ ਧੰਨਵਾਦ ਕੀਤਾ, ਜਿਨ੍ਹਾਂ ਨੇ ਚੌਂਕ ਨੂੰ ਪ੍ਰਭੂ ਰਤਨਾਕਰ ਜੀ ਦੇ ਨਾਮ ਦੇ ਨਾਲ ਜੋੜ ਕੇ ਸ਼ਹਿਰ ਨੂੰ ਇੱਕ ਅਧਿਆਤਮਿਕ ਤੋਹਫ਼ਾ ਦਿੱਤਾ। ਇਸ ਤਰ੍ਹਾਂ ਬਸਤੀ ਅੱਡਾ ਚੌਂਕ ਹੁਣ ਪ੍ਰਭੂ ਰਤਨਾਕਰ ਜੀ ਮਹਾਰਾਜ ਚੌਂਕ ਦੇ ਨਵੇਂ ਰੂਪ ਦੇ ਵਿੱਚ ਸ਼ਹਿਰ ਦੀ ਸ਼ਾਨ ਤੇ ਭਗਤੀ ਦਾ ਪ੍ਰਤੀਕ ਬਣ ਚੁੱਕਿਆ ਹੈ।
ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਅੱਜ ਜਲੰਧਰ ਸ਼ਹਿਰ ਦੇ ਵਿੱਚ ਮਿਤੀ ਚਾਰ ਅਕਤੂਬਰ ਵੀਹ ਸੌ ਪੱਚੀ ਨੂੰ ਪ੍ਰਭੂ ਰਤਨਾਕਰ ਜੀ ਮਹਾਰਾਜ ਜੀ ਦਾ ਚੌਂਕ, ਜਿਹੜਾ ਪੁਰਾਣਾ ਬਸਤੀ ਅੱਡਾ ਚੌਂਕ ਹੁੰਦਾ ਸੀ, ਉਹਦਾ ਨਾਮ ਬਦਲ ਕੇ ਨਗਰ ਨਿਗਮ ਵੱਲੋਂ ਪ੍ਰਭੂ ਰਤਨਾਕਰ ਜੀ ਚੌਂਕ ਰੱਖਿਆ ਗਿਆ, ਜਿਨ੍ਹਾਂ ਦੇ ਬਾਰੇ ਮੈਂ ਦੱਸਣਾ ਚਾਹੁੰਦਾ ਹਾਂ ਸਮਾਜ ਨੂੰ ਕਿ ਪ੍ਰਭੂ ਰਤਨਾਕਰ ਜੀ ਮਹਾਰਾਜ ਦਾ ਜਨਮ ਜਿਹੜਾ ਆ ਬਸਤੀ ਸੀ ਜਲੰਧਰ ਦੇ ਵਿੱਚ ਹੀ ਹੋਇਆ ਸੀ ਤੇ ਉਹਨਾਂ ਨੇ ਜਿਹੜੀ ਧਰਮ ਦੀਕਸ਼ਾ ਹੈ, ਜਿਹੜੀ ਉਹਨਾਂ ਨੇ ਗੁਰੂ ਧਾਰਨਾ ਸਤਿਗੁਰੂ ਗਿਆਨਨਾਥ ਜੀ ਮਹਾਰਾਜ ਨਾਲ ਕੀਤੀ ਸੀ ਉੱਨੀ ਸੌ ਸੱਠ ਦੇ ਵਿੱਚ। ਸੱਠ ਤੋਂ ਬਾਅਦ ਉਹਨਾਂ ਨੇ ਕਪੂਰਥਲੇ ਦੀ ਪਵਿੱਤਰ ਧਰਤੀ ਮਹਿਤਾਬਗੜ੍ਹ ਦੇ ਵਿੱਚ ਇੱਕ ਭੋਰਾ ਬਣਾ ਕੇ ਉੱਥੇ ਤਪੱਸਿਆ ਕੀਤੀ ਸੀ ਉਹਨਾਂ ਨੇ ਤੇ ਉਸ ਤੋਂ ਬਾਅਦ ਉਹਨਾਂ ਨੇ ਉਸ ਤਪੱਸਿਆ ਦਾ ਫਲ ਜਿਹੜਾ ਉਹਨਾਂ ਨੂੰ ਮਿਲਿਆ ਕਿ ਉਹਨਾਂ ਨੇ ਦੇਸ਼ ਦੇ ਵਿੱਚ ਇੱਕ ਸਮਾਜ ਦੀ ਇੱਕ ਸੰਸਥਾ, ਜਿਹਨੂੰ ਕਿ ਭਾਰਤੀ ਵਾਲਮੀਕੀ ਧਰਮ ਸਮਾਜ ਕਿਹਾ ਜਾਂਦਾ, ਚੌਵੀ ਮਈ ਉੱਨੀ ਸੌ ਚੌਂਹਠ ਦੇ ਵਿੱਚ ਉਹਦੀ ਸਥਾਪਨਾ ਕੀਤੀ ਅਤੇ ਉਹਨਾਂ ਨੇ ਸਮਾਜ ਨੂੰ ਜਿਹੜੀਆਂ ਫੈਲੀਆਂ ਪਈਆਂ ਕੁਰੀਤੀਆਂ ਸਮਾਜ ਦੇ ਵਿੱਚ ਸੀਗੀਆਂ, ਅੰਧ ਵਿਸ਼ਵਾਸ, ਨਸ਼ਾਖੋਰੀ, ਅਨਪੜ੍ਹਤਾ, ਉਹੋ ਜਿਹੀਆਂ ਕੁਰੀਤੀਆਂ ਨੂੰ ਬੜੇ ਵੱਡੇ ਪੱਧਰ ਦੇ ਉੱਤੇ ਹਾਂ ਪੰਜਾਬ ਹੀ ਨਹੀਂ, ਪੰਜਾਬ ਤੋਂ ਅਲੱਗ ਹੋਰ ਸਟੇਟਾਂ ਦੇ ਵਿੱਚ, ਅਲੱਗ-ਅਲੱਗ ਕੰਟਰੀਆਂ ਦੇ ਵਿੱਚ ਜਾ ਕੇ ਵੀ ਪ੍ਰਚਾਰ ਕੀਤਾ ਕਿ ਵਾਲਮੀਕ ਸਮਾਜ ਨੂੰ ਇਹਨਾਂ ਚੀਜ਼ਾਂ ਤੋਂ ਥੋੜ੍ਹਾ ਜਿਹਾ ਦੂਰ ਰਹਿਣਾ ਚਾਹੀਦਾ ਆ। ਸਮਾਜ ਵਾਸਤੇ ਪ੍ਰਭੂ ਜੀ ਮਹਾਰਾਜ ਨੇ ਜੋ ਨਿਤਨੇਮ ਦਿੱਤਾ ਆ, ਲੋਕ ਸਮਾਜ ਨੂੰ ਸਮਰਪਿਤ ਕੀਤਾ ਪਾਵਨ ਵਾਲਮੀਕੀ ਨਿਤਨੇਮ, ਜਿਹਦੇ ਵਿੱਚ ਨਿਤਨੇਮ ਦੇ ਹੈਗਾ ਵਾਰ ਵਗੈਰਾ ਹੈਗੇ ਆ ਅਤੇ ਉਹਨਾਂ ਨੇ ਵਿੱਚ ਜੋ ਪਾਵਨ ਯੋਗਿਮਾ ਆ, ਅਰਦਾਸ ਹੈ, ਸੱਚੀ ਪ੍ਰਾਰਥਨਾ ਹੈ, ਮੁਕਤੀ ਮਾਲਾ ਹੈ, ਜਿਹੜੀ ਕਿ ਆਮ ਤੁਸੀਂ ਦੇਖਦੇ ਹੋਵੋਗੇ ਜਿੰਨੇ ਵੀ ਧਾਰਮਿਕ ਸੰਗਠਨ ਹੁੰਦੇ ਆ, ਜਿੰਨੇ ਵੀ ਵਾਲਮੀਕ ਸਮਾਜ ਦੇ ਸੰਗਠਨ ਹੈ, ਉਹ ਸਾਰੇ ਹੀ ਪ੍ਰਭੂ ਜੀ ਮਹਾਰਾਜ ਦੇ ਨਿਤਨੇਮ ਦਾ ਉਚਾਰਨ ਕਰਦੇ ਆ, ਕਿਉਂਕਿ ਉਹਦੇ ਵਿੱਚ ਇਤਿਹਾਸ ਨਾਲ ਸੰਬੰਧਿਤ ਜੋ ਜਾਣਕਾਰੀਆਂ ਨਿਤਨੇਮ 'ਚ ਪਰਮਾਤਮਾ ਦੇ ਬਾਰੇ ਦਿੱਤੀਆਂ ਆ, ਉਹ ਸ਼ਾਇਦ ਹੀ ਮੈਂ ਸਮਝਦਾ ਉਹ ਕਿਸੇ ਹੋਰ ਨਿਤਨੇਮ 'ਚ ਹੋਣਗੀਆਂ। ਪ੍ਰਭੂ ਰਤਨਾਕਰ ਜੀ ਮਹਾਰਾਜ ਨੇ ਜੋ ਕਈ ਭਾਸ਼ਾਵਾਂ ਦੇ ਵਿਗਿਆਨੀ ਸੀਗੇ ਅਤੇ ਆਪਾਂ ਕਈ ਬੁੱਧੀਜੀਵੀਆਂ ਤੋਂ ਹੀ ਸੁਣਦੇ ਵੀ ਆ ਉਹਨਾਂ ਦਾ ਤੇ ਉਹਨਾਂ ਦੇ ਮੁਖ ਤੋਂ ਵੀ ਸੁਣਿਆ ਸੀ ਕਿ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਦੀਆਂ ਜਿਹੜੀਆਂ ਡਾਕਟਰ ਬੀ ਆਰ ਅੰਬੇਡਕਰ ਭਵਨ ਜਿਹੜਾ ਬਣਿਆ ਹੋਇਆ ਉਹ ਇੱਥੇ ਜਲੰਧਰ ਸ਼ਹਿਰ ਦੇ ਵਿੱਚ, ਉੱਥੋਂ ਜਿੰਨੀਆਂ ਵੀ ਕਿਤਾਬਾਂ ਰਿਲੀਜ਼ ਹੁੰਦੀਆਂ ਸੀਗੀਆਂ ਅੱਜ ਤੋਂ ਕਾਫੀ ਸਾਲ ਪਹਿਲੇ, ਜਦੋਂ ਉਹ ਉਹਨਾਂ ਦੀ ਪ੍ਰੂਫ ਰੀਡਿੰਗ ਜਿਹੜੀ ਹੈ ਪ੍ਰਭੂ ਰਤਨਾਕਰ ਜੀ ਮਹਾਰਾਜ ਕਰਦੇ ਹੁੰਦੇ ਸੀਗੇ, ਉਹ ਆਪ ਦੱਸਦੇ ਹੁੰਦੇ ਸੀ ਵੀ ਸਾਨੂੰ ਉਹਦੇ ਇੱਕ ਕਿਤਾਬ ਦੇ ਪੰਜ ਰੁਪਏ ਮਿਲਦੇ ਹੁੰਦੇ ਸੀ ਪ੍ਰੂਫ ਰੀਡਿੰਗ ਕਰਨ ਦੇ। ਤੇ ਪ੍ਰਭੂ ਜੀ ਮਹਾਰਾਜ ਨੇ ਬਹੁਤ ਸਾਰੀਆਂ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਦੀਆਂ ਕਿਤਾਬਾਂ ਦੀ ਪ੍ਰੂਫ ਰੀਡਿੰਗ ਵੀ ਕੀਤੀ ਹੈ, ਜਿਹਨੇ ਮੈਂ ਸਮਝਦਾ ਲਾਹੌਰੀ ਰਾਮ ਬਾਲੀ ਜੀ ਜਿਹੜੇ ਉਹਨਾਂ ਨੂੰ ਚਲਾਉਂਦੇ ਨੇ ਅੰਬੇਡਕਰ ਭਵਨ ਦੇ ਵਿੱਚ ਬਾਬਾ ਸਾਹਿਬ ਦੇ ਦੀਆਂ ਜਿੰਨੀਆਂ ਵੀ ਕਿਤਾਬਾਂ ਛਪਦੀਆਂ ਨੇ। ਤੇ ਮੈਂ ਇਸ ਗੱਲ ਦਾ ਸਾਨੂੰ ਇਹ ਮਾਣ ਹੈ ਕਿ ਪ੍ਰਭੂ ਜੀ ਮਹਾਰਾਜ ਨੂੰ ਵਿਆਕਰਨ ਦੇ ਬਹੁਤ ਬੜੇ ਮਾਹਿਰ ਸੀਗੇ, ਜਰਨਲਿਜ਼ਮ ਦਾ ਉਹਨਾਂ ਨੇ ਕੋਰਸ ਵੀ ਕੀਤਾ ਹੋਇਆ ਸੀਗਾ, ਗ੍ਰੈਜੂਏਟ ਸੰਤ ਸੀਗੇ ਔਰ ਉਰਦੂ ਭਾਸ਼ਾ, ਹੋਰ ਬਹੁਤ ਸਾਰੀਆਂ ਸੰਸਕ੍ਰਿਤ ਭਾਸ਼ਾ, ਕਈ ਭਾਸ਼ਾਵਾਂ ਦਾ ਉਹਨਾਂ ਨੂੰ ਗਿਆਨ ਵੀ ਸੀਗਾ।
ਪਰ ਸਮਾਜ ਦੇ ਵਿੱਚ ਜਿੰਨਾ ਵੀ ਅੱਜ ਪਰਿਵਰਤਨ ਪਰਮ ਪੂਜਯ ਪ੍ਰਭੂ ਰਤਨਾਕਰ ਜੀ ਮਹਾਰਾਜ ਦੀ ਬਦੌਲਤ ਆਇਆ ਆ, ਅੱਜ ਜੈ ਵਾਲਮੀਕੀ ਜਿਹੜੀ ਅਸੀਂ ਬੋਲਦੇ ਆ, ਇਹ ਪ੍ਰਭੂ ਰਤਨਾਕਰ ਜੀ ਮਹਾਰਾਜ ਦੀ ਦੇਣ ਹੈ। ਤੁਸੀਂ ਚੌਕ ਦੇ ਵਿੱਚ ਦੇਖਿਆ, ਪ੍ਰਭੂ ਰਤਨਾਕਰ ਜੀ ਮਹਾਰਾਜ ਦੇ ਚੌਂਕ 'ਚ, ਭਗਵਾਨ ਵਾਲਮੀਕੀ ਚੌਂਕ ਦੇ ਵਿੱਚ ਵੀ ਆਦਿ ਪਾਵਨ ਸੱਤਿਆ ਚਿੰਨ੍ਹ ਆ, ਉਹਦੀ ਵੀ ਖੋਜ ਪਰਮ ਪੂਜਯ ਪ੍ਰਭੂ ਰਤਨਾਕਰ ਜੀ ਮਹਾਰਾਜ ਨੇ ਕੀਤੀ ਸੀ, ਕਿਉਂਕਿ ਸਿੰਧੂ ਘਾਟੀ ਦੀ ਸੱਭਿਅਤਾ ਦੇ ਵਿੱਚ ਜੋ ਆਦੀਵਾਸੀਆਂ ਦੇ ਮਤਲਬ ਅਵਸ਼ੇਸ਼ ਮਿਲੇ ਆ, ਜੋ ਵੀ ਉਹਨਾਂ ਦੇ ਮਤਲਬ ਗਹਿਣੇ ਮਿਲੇ ਆ ਜਾਂ ਕੋਈ ਵੀ, ਉਹਨਾਂ ਵਿੱਚ ਮੁੱਖ ਚੀਜ਼ ਦੇ ਰੂਪ ਦੇ ਵਿੱਚ ਪਾਵਨ ਸੱਤਿਆ ਚਿੰਨ੍ਹ ਜਿਹੜਾ ਆਇਆ, ਉਹਦੀ ਫਿਰ ਗਹਿਰਾਈ ਦੇ ਨਾਲ ਪ੍ਰਭੂ ਜੀ ਮਹਾਰਾਜ ਨੇ ਖੋਜ ਕੀਤੀ ਤੇ ਜਿਹੜਾ ਇਹ ਪਵਿੱਤਰ ਸੱਚ ਦਾ ਨਿਸ਼ਾਨ ਜਿਹਨੂੰ ਸਾਰੇ ਹੀ ਵਾਲਮੀਕ ਸਮਾਜ ਦੇ ਲੋਕ ਮੰਨਦੇ ਨੇ ਔਰ ਬਕਾਇਦਾ ਆਪਣੇ ਘਰਾਂ ਦੇ ਬਾਹਰ ਜਾਂ ਆਪਣੇ ਧਾਰਮਿਕ ਸਥਾਨਾਂ ਦੇ ਉੱਤੇ ਇਹਦਾ ਨਿਰਮਾਣ ਕਰਾਇਆ ਜਾਂਦਾ ਆ। ਅੱਜ ਤੁਸੀਂ ਦੇਖਦੇ ਆ ਪ੍ਰਭੂ ਰਤਨਾਕਰ ਜੀ ਮਹਾਰਾਜ ਦੇ ਚੌਂਕ ਦੇ ਵਿੱਚ ਵੀ ਆਦਿ ਪਾਵਨ ਸੱਤਿਆ ਚਿੰਨ੍ਹ ਦਾ ਨਿਰਮਾਣ ਹੋਇਆ ਆ। ਇਦਾਂ ਹੀ ਭਗਵਾਨ ਵਾਲਮੀਕੀ ਚੌਂਕ 'ਚ, ਹੋਰ ਸ਼ਹਿਰਾਂ 'ਚ ਵੀ ਜਿੰਨੇ ਚੌਂਕ ਬਣੇ ਹੋਏ ਆ, ਉਹਨਾਂ ਵਿੱਚ ਆਦਿ ਪਾਵਨ ਸੱਤਿਆ ਚਿੰਨ੍ਹ ਹੀ ਲੱਗਦਾ ਆ। ਤੇ ਕਹਿਣ ਦਾ ਭਾਵ ਅੱਜ ਜੋ ਚੌਂਕ ਦਾ ਨਿਰਮਾਣ ਜਲੰਧਰ ਸ਼ਹਿਰ ਦੇ ਮੇਅਰ ਸ਼੍ਰੀ ਵਿਨੇ ਧੀਰ ਜੀ ਅਤੇ ਏਰੀਏ ਦੇ ਜਿਹੜੇ ਸਾਡੇ ਹਲਕਾ ਸੈਂਟਰ ਸੈਂਟਰ ਦੇ ਇੰਚਾਰਜ ਨੇ ਕੋਹਲੀ ਜੀ, ਉਹ ਵੀ ਇੱਥੇ ਵਿਸ਼ੇਸ਼ ਤੌਰ ਤੇ ਪਹੁੰਚੇ ਸੀ। ਹੋਰ ਅਲੱਗ-ਅਲੱਗ ਜਿੰਨੀਆਂ ਵੀ ਸਾਡੀਆਂ ਸੰਸਥਾਵਾਂ ਦੇ ਆਗੂ ਸੀ, ਵਿਪਨ ਸੱਭਰਵਾਲ ਜੀ ਸਾਡੇ ਚੇਅਰਮੈਨ ਭਗਵਾਨ ਵਾਲਮੀਕੀ ਉਤਸਵ ਕਮੇਟੀ ਅਤੇ ਟਰਸਟ ਦੇ ਚੇਅਰਮੈਨ ਨੇ, ਉਹ ਵੀ ਇੱਥੇ ਪਹੁੰਚੇ, ਉਹਨਾਂ ਨੇ ਵੀ ਪਰਮਾਤਮਾ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਸਾਡੇ ਰਜੀਵ ਗੋਰਾ ਜੀ ਜਿਹੜੇ ਉਪ ਚੇਅਰਮੈਨ ਨੇ ਭਗਵਾਨ ਵਾਲਮੀਕੀ ਟਰਸਟ ਦੇ, ਉਹਨਾਂ ਦੀ ਸਮੁੱਚੀ ਟੀਮ ਨੇ ਅੱਜ ਜੋ ਤੁਸੀਂ ਚੈਨਲ ਵੀ ਉਹਨਾਂ ਦੇ ਮਾਧਿਅਮ ਤੋਂ ਤੁਸੀਂ ਪ੍ਰਭੂ ਜੀ ਮਹਾਰਾਜ ਬਾਰੇ ਜੋ ਸੁਣ ਰਹੇ ਆ, ਚੌਂਕ ਦੇ ਬਾਰੇ ਆਪਾਂ ਨੂੰ ਜਾਣਕਾਰੀ ਮਿਲ ਰਹੀ ਹੈ, ਤੇ ਮੈਂ ਸਮਝਦਾ ਵੀ P B zero eight live ਉਹਨਾਂ ਦਾ ਨਿਊਜ਼ ਚੈਨਲ ਹੈ। ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਵੀ ਕਰਦਾ ਇਸ ਚੈਨਲ ਦੇ ਮਾਧਿਅਮ ਤੋਂ, ਤੇ ਜਿਹੜਾ ਕਿ ਉਹ ਹਮੇਸ਼ਾ ਹੀ ਸਮਾਜ ਦੀਆਂ ਗਤੀਵਿਧੀਆਂ ਰਿਕਾਰਡ ਕਰਕੇ ਸਮਾਜ ਤੱਕ ਪਹੁੰਚਾਉਂਦੇ ਆ। ਤੇ ਹੋਰ ਵੀ ਜਿੰਨੇ ਸਾਡੇ ਬੁਲਾਰੇ ਜਾਂ ਜਿੰਨੇ ਵੀ ਸਾਡੇ ਸੰਤਗਣ, ਬਾਲਯੋਗੀ ਬਾਬਾ ਪ੍ਰਗਟਨਾਥ ਜੀ ਵੀ ਪਹੁੰਚੇ ਸੀਗੇ ਉਦਘਾਟਨ ਦੇ ਉੱਤੇ, ਔਰ ਬੇਸ਼ ਵਿਸ਼ੇਸ਼ ਆਭਾਰ ਜਿਹੜਾ ਵਿਅਕਤ ਕਰਦਾ ਆ ਵਿਨੋਦ ਗਿੱਲ ਜੀ ਦਾ, ਜਿਹੜੇ ਕਿ ਸਾਡੇ ਆਦਿ ਧਰਮਪੁਰਾ ਇਸਲਾਮਗੰਜ ਦੇ ਪ੍ਰਧਾਨ ਨੇ, ਜਿਨ੍ਹਾਂ ਦੀ ਸੋਚ ਸੀਗੀ ਕਿ ਪਰਮ ਪੂਜਯ ਪ੍ਰਭੂ ਰਤਨਾਕਰ ਜੀ ਮਹਾਰਾਜ ਦੇ ਨਾਂ ਦੇ ਉੱਤੇ ਚੌਂਕ ਬਣਾਇਆ ਜਾਵੇ। ਮੈਂ ਅਤੇ ਸਾਡੇ ਉੱਥੇ ਦੀ ਮੁਹੱਲੇ ਦੀ ਟੀਮ ਉਹਨਾਂ ਦੇ ਨਾਲ ਰਲ ਕੇ ਅਸੀਂ ਮੇਅਰ ਸਾਹਿਬ ਨੂੰ ਰਿਟਨ ਦੇ ਵਿੱਚ ਲਿਖ ਕੇ ਦਿੱਤਾ ਸੀ ਕਿ ਇਹ ਜਿਹੜਾ ਬਸਤੀ ਅੱਡੇ ਵਾਲਾ ਚੌਂਕ ਹੈ, ਇਹ ਜਲੰਧਰ ਸ਼ਹਿਰ 'ਚ ਦੋ ਚੌਂਕਾਂ ਦੇ ਨਾਂ ਤੇ ਜਾਣਿਆ ਜਾਂਦਾ। ਬਸਤੀਆਂ ਦੇ ਵਿੱਚ ਚੱਲ ਜਾਂਦੇ, ਉੱਥੇ ਹੀ ਬਸਤੀ ਅੱਡਾ ਆ ਤੇ ਇੱਥੇ ਹੀ ਬਸਤੀ ਅੱਡਾ ਆ। ਇਸ ਕਰਕੇ ਉਹਨਾਂ ਦੇ ਨਾਲ ਕਾਫੀ ਦੇਰ ਵਿਚਾਰ ਵਟਾਂਦਰਾ ਕੀਤਾ ਗਿਆ ਤੇ ਜਿਹਦੇ ਵਿੱਚ ਫੈਸਲਾ ਕੀਤਾ ਗਿਆ ਕਿ ਇਸ ਚੌਂਕ ਦਾ ਨਾਂ ਪ੍ਰਭੂ ਰਤਨਾਕਰ ਜੀ ਮਹਾਰਾਜ ਦੇ ਨਾਂ ਤੇ ਰੱਖਿਆ ਜਾਵੇ। ਤੇ ਪ੍ਰਭੂ ਰਤਨਾਕਰ ਜੀ ਮਹਾਰਾਜ ਜੀ ਜੋ ਸਮਾਜ ਨੂੰ ਦੇਣ ਹੈ, ਜੋ ਉਹਨਾਂ ਨੇ ਕਿਤਾਬਾਂ ਸਮਾਜ ਨੂੰ ਦਿੱਤੀਆਂ ਆ, ਤਾਂ ਕਿ ਸਮਾਜ ਸਾਰ ਸ਼ਬਦ ਵਰਗਾ ਤੇ ਜਿਹੜੇ ਗ੍ਰੰਥ ਦਿੱਤੇ ਆ ਉਹਨਾਂ ਨੇ, ਉਹਨੂੰ ਪੜ੍ਹ ਕੇ ਆਪਣੇ ਧਰਮ ਦੀ ਜਾਣਕਾਰੀ ਲੈ ਸਕਦਾ। ਅੱਜ ਜਿੰਨੀ ਵੀ ਕੱਟੜਤਾ ਹੈ ਜਾਂ ਸਮਾਜ ਦੇ ਵਿੱਚ ਵਾਲਮੀਕੀ ਵਿਜੇ ਦਿਵਸ ਆਇਆ ਹੈ ਜਾਂ ਪਾਵਨ ਵਾਲਮੀਕੀ ਤੀਰਥ ਦਾ ਜਿਹੜਾ ਨਾਂ ਆ, ਉਹ ਵੀ ਪਰਮ ਪੂਜਯ ਪ੍ਰਭੂ ਰਤਨਾਕਰ ਜੀ ਮਹਾਰਾਜ ਨੇ ਰੱਖਿਆ ਸੀ। ਸਮਾਜ ਨੂੰ ਬਹੁਤ ਵੱਡੀ ਉਹਨਾਂ ਦੀ ਦੇਣ ਹੈ। ਤੇ ਮੈਂ ਸਮਝਦਾ ਅੱਜ ਦੇ ਇਸ ਮੁਬਾਰਕ ਦਿਨ ਦੇ ਉੱਤੇ ਮੈਂ ਜਿੱਥੇ ਸਾਰੇ ਸ਼ਹਿਰ ਵਾਸੀਆਂ ਨੂੰ ਵਧਾਈ ਦਿੰਦਾ ਆ, ਉੱਥੇ ਵਾਲਮੀਕ ਸਮਾਜ ਦੇ ਭਾਈਚਾਰੇ ਨੂੰ ਵਧਾਈ ਦਿੰਦਾ ਆ, ਸਾਰੇ ਸ਼ਹਿਰ ਦੇ ਜਲੰਧਰ ਵਾਸੀਆਂ ਨੂੰ ਵਧਾਈ ਦਿੰਦਾ ਵੀ ਬਹੁਤ ਖੂਬਸੂਰਤ ਚੌਂਕ ਜਿਹੜਾ ਆ ਇਹ ਜਲੰਧਰ ਸ਼ਹਿਰ ਦੇ ਵਿੱਚ ਬਣਾਇਆ ਗਿਆ ਪ੍ਰਭੂ ਰਤਨਾਕਰ ਜੀ ਮਹਾਰਾਜ ਦੇ ਨਾਂ ਤੇ। ਇਹਨਾਂ ਸ਼ਬਦਾਂ ਦੇ ਨਾਲ ਰਜਾ ਲੈਂਦਾ ਹੋਇਆ ਜੈ ਵਾਲਮੀਕੀ ਆਖਦਾ।